ਲੈ ਬਈ ਬ੍ਰੈਡ ਆਮਲੇਟ 70 ਰੁਪਏ, ਗ੍ਰਿਲਡ ਜਿਹੜਾ ਉਹ 120 ਰੁਪਏ ਤੇ ਫਰਾਈਡ ਮੋਮੋ 130 ਰੁਪਏ। ਆ ਜਾਓ ਬਈ ਖਾਈਏ, ਭੁੱਖ ਬਹੁਤ ਲੱਗੀ ਹੈ।
ਦੁਕਾਨ ਤਾਂ ਬੰਦ ਪਈ ਹੈ।
ਹੈਲੋ, ਮੋਮੋ।
ਇਹਦਾ ਉਹ ਹੋ ਗਿਆ ਜਿਹੜਾ ਸਾਰੇ ਲਾਈ ਜਾਂਦੇ ਹੁੰਦੇ ਰੀਲਾਂ ਤੇ, ਗਾਣਾ ਕਿਹੜਾ ਹੁੰਦਾ? Moye-Moye ਹੋ ਗਿਆ ਯਾਰ।
ਲੈ ਬਈ ਬ੍ਰੈਡ ਆਮਲੇਟ 70 ਰੁਪਏ, ਗ੍ਰਿਲਡ ਜਿਹੜਾ ਉਹ 120 ਰੁਪਏ ਤੇ ਫਰਾਈਡ ਮੋਮੋ 130 ਰੁਪਏ। ਆ ਜਾਓ ਬਈ ਖਾਈਏ, ਭੁੱਖ ਬਹੁਤ ਲੱਗੀ ਹੈ।
ਦੁਕਾਨ ਤਾਂ ਬੰਦ ਪਈ ਹੈ।
ਹੈਲੋ, ਮੋਮੋ।
ਇਹਦਾ ਉਹ ਹੋ ਗਿਆ ਜਿਹੜਾ ਸਾਰੇ ਲਾਈ ਜਾਂਦੇ ਹੁੰਦੇ ਰੀਲਾਂ ਤੇ, ਗਾਣਾ ਕਿਹੜਾ ਹੁੰਦਾ? Moye-Moye ਹੋ ਗਿਆ ਯਾਰ।
ਲੈ ਬਈ ਬ੍ਰੈਡ ਆਮਲੇਟ 70 ਰੁਪਏ, ਗ੍ਰਿਲਡ ਜਿਹੜਾ ਉਹ 120 ਰੁਪਏ ਤੇ ਫਰਾਈਡ ਮੋਮੋ 130 ਰੁਪਏ। ਆ ਜਾਓ ਬਈ ਖਾਈਏ, ਭੁੱਖ ਬਹੁਤ ਲੱਗੀ ਹੈ।
ਦੁਕਾਨ ਤਾਂ ਬੰਦ ਪਈ ਹੈ।
ਹੈਲੋ, ਮੋਮੋ।
ਇਹਦਾ ਉਹ ਹੋ ਗਿਆ ਜਿਹੜਾ ਸਾਰੇ ਲਾਈ ਜਾਂਦੇ ਹੁੰਦੇ ਰੀਲਾਂ ਤੇ, ਗਾਣਾ ਕਿਹੜਾ ਹੁੰਦਾ? Moye-Moye ਹੋ ਗਿਆ ਯਾਰ।
ਲੈ ਬਈ ਬ੍ਰੈਡ ਆਮਲੇਟ 70 ਰੁਪਏ, ਗ੍ਰਿਲਡ ਜਿਹੜਾ ਉਹ 120 ਰੁਪਏ ਤੇ ਫਰਾਈਡ ਮੋਮੋ 130 ਰੁਪਏ। ਆ ਜਾਓ ਬਈ ਖਾਈਏ, ਭੁੱਖ ਬਹੁਤ ਲੱਗੀ ਹੈ।
ਦੁਕਾਨ ਤਾਂ ਬੰਦ ਪਈ ਹੈ।
ਹੈਲੋ, ਮੋਮੋ।
ਇਹਦਾ ਉਹ ਹੋ ਗਿਆ ਜਿਹੜਾ ਸਾਰੇ ਲਾਈ ਜਾਂਦੇ ਹੁੰਦੇ ਰੀਲਾਂ ਤੇ, ਗਾਣਾ ਕਿਹੜਾ ਹੁੰਦਾ? Moye-Moye ਹੋ ਗਿਆ ਯਾਰ।
ਲੈ ਬਈ ਬ੍ਰੈਡ ਆਮਲੇਟ 70 ਰੁਪਏ, ਗ੍ਰਿਲਡ ਜਿਹੜਾ ਉਹ 120 ਰੁਪਏ ਤੇ ਫਰਾਈਡ ਮੋਮੋ 130 ਰੁਪਏ। ਆ ਜਾਓ ਬਈ ਖਾਈਏ, ਭੁੱਖ ਬਹੁਤ ਲੱਗੀ ਹੈ।
ਦੁਕਾਨ ਤਾਂ ਬੰਦ ਪਈ ਹੈ।
ਹੈਲੋ, ਮੋਮੋ।
ਇਹਦਾ ਉਹ ਹੋ ਗਿਆ ਜਿਹੜਾ ਸਾਰੇ ਲਾਈ ਜਾਂਦੇ ਹੁੰਦੇ ਰੀਲਾਂ ਤੇ, ਗਾਣਾ ਕਿਹੜਾ ਹੁੰਦਾ? Moye-Moye ਹੋ ਗਿਆ ਯਾਰ।
ਲੈ ਬਈ ਬ੍ਰੈਡ ਆਮਲੇਟ 70 ਰੁਪਏ, ਗ੍ਰਿਲਡ ਜਿਹੜਾ ਉਹ 120 ਰੁਪਏ ਤੇ ਫਰਾਈਡ ਮੋਮੋ 130 ਰੁਪਏ। ਆ ਜਾਓ ਬਈ ਖਾਈਏ, ਭੁੱਖ ਬਹੁਤ ਲੱਗੀ ਹੈ।
ਦੁਕਾਨ ਤਾਂ ਬੰਦ ਪਈ ਹੈ।
ਹੈਲੋ, ਮੋਮੋ।
ਇਹਦਾ ਉਹ ਹੋ ਗਿਆ ਜਿਹੜਾ ਸਾਰੇ ਲਾਈ ਜਾਂਦੇ ਹੁੰਦੇ ਰੀਲਾਂ ਤੇ, ਗਾਣਾ ਕਿਹੜਾ ਹੁੰਦਾ? Moye-Moye ਹੋ ਗਿਆ ਯਾਰ।
ਲੈ ਬਈ ਬ੍ਰੈਡ ਆਮਲੇਟ 70 ਰੁਪਏ, ਗ੍ਰਿਲਡ ਜਿਹੜਾ ਉਹ 120 ਰੁਪਏ ਤੇ ਫਰਾਈਡ ਮੋਮੋ 130 ਰੁਪਏ। ਆ ਜਾਓ ਬਈ ਖਾਈਏ, ਭੁੱਖ ਬਹੁਤ ਲੱਗੀ ਹੈ।
ਦੁਕਾਨ ਤਾਂ ਬੰਦ ਪਈ ਹੈ।
ਹੈਲੋ, ਮੋਮੋ।
ਇਹਦਾ ਉਹ ਹੋ ਗਿਆ ਜਿਹੜਾ ਸਾਰੇ ਲਾਈ ਜਾਂਦੇ ਹੁੰਦੇ ਰੀਲਾਂ ਤੇ, ਗਾਣਾ ਕਿਹੜਾ ਹੁੰਦਾ? Moye-Moye ਹੋ ਗਿਆ ਯਾਰ।
ਲੈ ਬਈ ਬ੍ਰੈਡ ਆਮਲੇਟ 70 ਰੁਪਏ, ਗ੍ਰਿਲਡ ਜਿਹੜਾ ਉਹ 120 ਰੁਪਏ ਤੇ ਫਰਾਈਡ ਮੋਮੋ 130 ਰੁਪਏ। ਆ ਜਾਓ ਬਈ ਖਾਈਏ, ਭੁੱਖ ਬਹੁਤ ਲੱਗੀ ਹੈ।
ਦੁਕਾਨ ਤਾਂ ਬੰਦ ਪਈ ਹੈ।
ਹੈਲੋ, ਮੋਮੋ।
ਇਹਦਾ ਉਹ ਹੋ ਗਿਆ ਜਿਹੜਾ ਸਾਰੇ ਲਾਈ ਜਾਂਦੇ ਹੁੰਦੇ ਰੀਲਾਂ ਤੇ, ਗਾਣਾ ਕਿਹੜਾ ਹੁੰਦਾ? Moye-Moye ਹੋ ਗਿਆ ਯਾਰ।
ਲੈ ਬਈ ਬ੍ਰੈਡ ਆਮਲੇਟ 70 ਰੁਪਏ, ਗ੍ਰਿਲਡ ਜਿਹੜਾ ਉਹ 120 ਰੁਪਏ ਤੇ ਫਰਾਈਡ ਮੋਮੋ 130 ਰੁਪਏ। ਆ ਜਾਓ ਬਈ ਖਾਈਏ, ਭੁੱਖ ਬਹੁਤ ਲੱਗੀ ਹੈ।
ਦੁਕਾਨ ਤਾਂ ਬੰਦ ਪਈ ਹੈ। ਹੈਲੋ ਮੋਮੋ, ਇਹਦਾ ਉਹ ਹੋ ਗਿਆ ਜਿਹੜਾ ਸਾਰੇ ਲਾਈ ਜਾਂਦੇ ਹੁੰਦੇ ਰੀਲਾਂ ਤੇ, ਗਾਣਾ ਕਿਹੜਾ ਹੁੰਦਾ? Moye-Moye ਹੋ ਗਿਆ ਯਾਰ।
ਲੈ ਬਈ, ਬ੍ਰੈਡ ਆਮਲੇਟ 70 ਰੁਪਏ, ਗ੍ਰਿਲਡ ਜਿਹੜਾ ਉਹ 120 ਰੁਪਏ ਤੇ ਫਰਾਈਡ ਮੋਮੋ 130 ਰੁਪਏ। ਆ ਜਾਓ ਬਈ ਖਾਈਏ, ਭੁੱਖ ਬਹੁਤ ਲੱਗੀ ਹੈ।
ਦੁਕਾਨ ਤਾਂ ਬੰਦ ਪਈ ਹੈ। ਹੈਲੋ ਮੋਮੋ, ਇਹਦਾ ਉਹ ਹੋ ਗਿਆ ਜਿਹੜਾ ਸਾਰੇ ਲਾਈ ਜਾਂਦੇ ਹੁੰਦੇ ਰੀਲਾਂ ਤੇ, ਗਾਣਾ ਕਿਹੜਾ ਹੁੰਦਾ? Moye-Moye ਹੋ ਗਿਆ ਯਾਰ।
ਲੈ ਬਈ, ਬ੍ਰੈਡ ਆਮਲੇਟ 70 ਰੁਪਏ, ਗ੍ਰਿਲਡ ਜਿਹੜਾ ਉਹ 120 ਰੁਪਏ ਤੇ ਫਰਾਈਡ ਮੋਮੋ 130 ਰੁਪਏ। ਆ ਜਾਓ ਬਈ ਖਾਈਏ, ਭੁੱਖ ਬਹੁਤ ਲੱਗੀ ਹੈ।
ਦੁਕਾਨ ਤਾਂ ਬੰਦ ਪਈ ਹੈ। ਹੈਲੋ ਮੋਮੋ, ਇਹਦਾ ਉਹ ਹੋ ਗਿਆ ਜਿਹੜਾ ਸਾਰੇ ਲਾਈ ਜਾਂਦੇ ਹੁੰਦੇ ਰੀਲਾਂ ਤੇ, ਗਾਣਾ ਕਿਹੜਾ ਹੁੰਦਾ? Moye-Moye ਹੋ ਗਿਆ ਯਾਰ।
ਲੈ ਬਈ, ਬ੍ਰੈਡ ਆਮਲੇਟ 70 ਰੁਪਏ, ਗ੍ਰਿਲਡ ਜਿਹੜਾ ਉਹ 120 ਰੁਪਏ ਤੇ ਫਰਾਈਡ ਮੋਮੋ 130 ਰੁਪਏ। ਆ ਜਾਓ ਬਈ ਖਾਈਏ, ਭੁੱਖ ਬਹੁਤ ਲੱਗੀ ਹੈ।
ਦੁਕਾਨ ਤਾਂ ਬੰਦ ਪਈ ਹੈ। ਹੈਲੋ ਮੋਮੋ, ਇਹਦਾ ਉਹ ਹੋ ਗਿਆ ਜਿਹੜਾ ਸਾਰੇ ਲਾਈ ਜਾਂਦੇ ਹੁੰਦੇ ਰੀਲਾਂ ਤੇ, ਗਾਣਾ ਕਿਹੜਾ ਹੁੰਦਾ? Moye-Moye ਹੋ ਗਿਆ ਯਾਰ।
Subscribe to One India channel and never miss an update.